ਆ ਵੀ ਚੂਹੜ ਚੱਕੀਆ ਗੁਰਸ਼ਰਨ ਸਿਆਂ, ਤੇਰਾ ਸਨਮਾਨ ਕਰੀਏ। ਚੂਹੜ ਚੱਕੀਏ ਪੱਪੂ ਦੇ ਡੌਲੇ ਮੋਟੇ, ਪੱਟ ਮੋਟੇ ਨੇ ਘਨੌਰੀਏ ਗੁਰਲਾਲ ਦੇ ਲੋਕੋ, ਫਕਰ ਝੰਡੇ ਦੇ ਤੋਚੀ ਦੀ ਪ੍ਰਿੰਸ ਵਧੀਆ, ਹੱਥ ਪੱਕੇ ਨੇ ਬਿੱਟੂ ਦੁਗਾਲ ਦੇ ਲੋਕੋ। ਜੱਸ ਗਗੜੇ ਦੀ ਕਹਿੰਦੇ ਚੌੜੀ ਛਾਤੀ, ਟੱਚ ਤੇਜ਼ ਨੇ ਅਜਮੇਰ ਜਲਾਲ ਦੇ ਲੋਕੋ, ਬਿਹਾਰੀ ਪੁਰੀਏ ਕਿੰਦੇ ਦੀ ਡਾਝ ਵਧੀਆ। ਤੇ ਕਹਿੰਦੇ ਮੇਰੇ ਵੀਰੋ, ਸਮੇਂ ਸਮੇਂ ਤੇ ਗੱਲਾਂ ਹੁੰਦੀਆਂ। ਜਿਹੜੇ ਜਿਹੜਿਆਂ ਨੇ ਚੂਹੜ ਚੱਕੀਏ ਦੇ ਜੱਫੇ ਵੇਖੇ, ਇੱਕ ਵਾਰੀ ਫਿਰ ਤਾੜੀਆਂ ਬਾਰੇ ਕੀ ਖਿਆਲ ਆ? ਸੰਗਤ ਕਹਿੰਦੇ ਮੇਰੇ ਵੀਰੋ ਮਾਣ ਕਰਦੀ ਹੈ ਔਰ ਚੂਹੜ ਚੱਕੀਏ ਪੱਪੂ ਦਾ ਅੱਜ ਵਿਸ਼ੇਸ਼ ਤੌਰ ਤੇ ਮਾਣ ਸਨਮਾਨ ਮੇਰੇ ਵੀਰੋ ਕੀਤਾ ਜਾ ਰਿਹਾ ਹੈ। ਇਹਨਾਂ ਖੇਡ ਮੈਦਾਨਾਂ ਅੰਦਰ ਪੱਪੂ ਦੇ ਲਾਏ ਹੋਏ ਜੱਫੇ ਅੱਜ ਵੀ ਮੇਰੇ ਵੀਰੋ ਦੁਨੀਆ ਯਾਦ ਕਰਦੀ ਹੈ, ਦੁਨੀਆ ਮਨਾਈ ਹੈ। ਚੂਹੜ ਚੱਕੀਏ ਪੱਪੂ ਨੇ ਅੱਜ ਵਿਸ਼ੇਸ਼ ਤੌਰ ਤੇ ਮਾਣ ਸਨਮਾਨ ਜਿਹੜਾ ਹੈ ਤਖਤੂਪੁਰਾ ਸਾਹਿਬ ਦੀ ਧਰਤੀ ਤੇ ਕੀਤਾ ਜਾ ਰਿਹਾ ਹੈ ਦੁਨੀਆ ਦੇ ਸੁਪਰਸਟਾਰ ਕਬੱਡੀ ਖਿਡਾਰੀ ਦਾ। ਔਰ
ਕਹਿੰਦੇ ਪੱਪੂ ਦਾ ਸਨਮਾਨ ਹੋਣ ਲੱਗਾ ਹੈ, ਜਿਹਨੇ ਕਹਿੰਦੇ ਢੇਰੀਆਂ ਤੋਂ ਵੱਡੇ ਵੱਡੇ ਮੋੜ ਕੇ ਲਿਆਂਦੇ ਆ। ਦੁਨੀਆ ਨੂੰ ਪਤਾ ਹੈ ਕਿ ਪੱਪੂ ਕਿਹੜੀ ਸ਼ੈ ਦਾ ਨਾਮ ਹੈ। ਜਦੋਂ ਪੱਪੂ ਮੂਹਰੇ ਹੋ ਕੇ ਚੀਕਾਂ ਕਢਾਉਂਦਾ ਰਿਹਾ ਹੈ ਤੇ ਮੈਨੂੰ ਲੱਗਦਾ ਰੱਬ ਆਪ ਕਹਿੰਦਾ ਹੋਣਾ ਵੀ ਹੈ ਮੇਰੇ ਤੋਂ ਆਹ ਕੀ ਸ਼ੈ ਬਣ ਗਈ ਹੈ। ਆਪ ਨੂੰ ਹੈਰਾਨੀ ਹੁੰਦੀ ਹੋਣੀ ਹੈ। ਲੈ ਵੀ ਚੂਹੜ ਚੱਕ ਵਾਲਿਆ, ਰੱਬ ਆਪ ਸੋਚਦਾ ਹੋਣਾ ਹੈ, ਜਦੋਂ ਪੱਪੂ ਮੂਹਰੇ ਖੜ੍ਹ ਜਾਂਦਾ ਸੀ ਆਏ ਤੇ ਰੇਡਰ ਕਈ ਬਹਾਨਾ ਬਣਾਉਂਦੇ ਸੀ ਵੀ ਕਿਵੇਂ ਨਾ ਕਿਵੇਂ ਬਾਹਰ ਬੂਹਰ ਹੀ ਨਿਕਲ ਜਾਈਏ, ਵੀ ਲਾਈਨ ਲੂਣ ਕਿਤੇ ਪੈਰ ਪੂਰ ਟੱਚ ਕਰ ਜੇ। ਪਰ ਭਰਾ ਦੇ ਲਈ ਦੁਆਵਾਂ ਨੇ। ਇਹ ਮਿਹਨਤਾਂ ਵਾਲੇ ਆ, ਇਹ ਸੰਘਰਸ਼ਾਂ ਵਾਲੇ ਆ, ਇਹ ਰੀਅਲ ਹੈ, ਇਹ ਰੀਲਾਂ ਵਾਲੇ ਨਹੀਂ, ਇਹ ਰੀਅਲ ਹੈ, ਕਿਉਂਕਿ ਰੀਲਾਂ ਵਾਲਿਆਂ 'ਚ ਤੇ ਰੀਅਲ ਦੇ ਵਿੱਚ ਬਹੁਤ ਫਰਕ ਹੁੰਦਾ ਹੈ। ਦਿਲੋਂ ਦੁਆਵਾਂ ਨੇ, ਪਰਮਾਤਮਾ ਸਾਡੇ ਭਰਾ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਵਾਹਿਗੁਰੂ ਹੋਰ ਤਰੱਕੀਆਂ ਦੇਵੇ, ਕੋਈ ਮਨ ਦੀ ਹੋਪ, ਕੋਈ ਆਸ, ਕੋਈ ਉਮੀਦ ਜਿਹੜੀ ਕਦੇ ਅਧੂਰੀ ਨਾ ਰਵੇ। ਪੱਪੂ ਸਾਡੇ ਵੀਰ ਦੇ ਲਈ ਦੁਆਵਾਂ ਨੇ। ਜਿੱਦਣ ਦਾ ਪੰਜਾਬ ਆਇਆ, ਪੰਜਾਬ ਦੇ ਵੱਡੇ ਮੇਲਿਆਂ ਤੇ ਗੱਲਾਂ ਹੋਈਆਂ ਨੇ। ਸ਼ਰਨਾ ਕਹਿੰਦਾ ਵੀ ਪੱਪੂ ਦਾ ਇੱਕ ਚੱਕਰ ਲਵਾਇਆ ਜਾਣਾ ਹੈ, ਜਿਹੜੇ ਬਾਹਲਾ ਚਾਹੁੰਦੇ ਆ ਉਹ ਬਾਹਲਾ ਨੇੜਿਓਂ ਵੇਖ ਲੈਣਗੇ ਸਾਡੇ ਪੱਪੂ ਨੂੰ, ਉਹ ਬਾਹਲਾ ਨੇੜਿਓਂ ਵੇਖ ਲੈਣਗੇ ਜਿਹੜਾ ਬਾਹਲਾ ਚਾਹੁੰਦਾ ਹੈ। ਸ਼ਰਨੇ ਦਾ ਧੰਨਵਾਦ ਹੈ, ਗੱਗੀ ਮਾਨ ਦਾ ਧੰਨਵਾਦ, ਗੁਰਿੰਦਰ ਠੇਕੇਦਾਰ ਦਾ ਧੰਨਵਾਦ, ਜਿਨ੍ਹਾਂ ਨੇ ਵੱਡਾ ਕੱਪ ਦਿੱਤਾ ਹੈ। ਮੀਰੀਆ ਪਿੰਡ ਹੈ, ਅਮਰੀਕਾ ਰੈਣ ਬਸੇਰੇ ਨੇ, ਨੇਕ ਦਿਲ ਇਨਸਾਨ ਨੇ। ਆਓ ਕਹਿੰਦੇ ਪੱਪੂ ਦਾ ਸਨਮਾਨ। ਹੁਣ ਪੱਪੂ ਨੂੰ ਨੇੜੇ ਵੇਖਿਓ, ਜਿਹੜੇ ਬਾਹਲਾ ਦਿਲੋਂ ਚਾਹੁੰਦੇ ਆ।